ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। KisanAndolan ਕਿਸਾਨਾਂ ਨੂੰ ਦੁਬਾਰਾ ਕਿਉਂ ਕਰਨਾ ਪੈ ਰਿਹਾ ਹੈ? ਅੱਜ ਬਹੁਤ ਹੀ ਮੰਦਭਾਗੀ ਖਬਰ ਆਈ ਹੈ, ਜਿਹਦੇ ਵਿੱਚ ਕਿ ਇੱਕ ਖਨੌਰੀ ਬਾਰਡਰ ਦੇ ਉੱਤੇ ਨੌਜਵਾਨ ਕਿਸਾਨ ਦੀ, 20 ਸਾਲ ਦਾ ਸੀ, ਸਿਰ ਦੇ ਵਿੱਚ ਸਿੱਧੀ ਗੋਲੀ ਲੱਗੀ ਤੇ ਉਸ ਦੀ ਮੌਤ ਹੋ ਗਈ। ਤਾਂ ਹੁਣ ਕਿਸਾਨਾਂ ਨੂੰ ਕੀ ਕੰਮ ਕਰਨਾ ਚਾਹੀਦਾ ਹੈ ਜਿਹਦੇ ਨਾਲ ਹੋਰ ਕੈਜੁਅਲਟੀਜ਼ ਨਾ ਹੋਣ? ਅਗਰ ਕਿਸਾਨ ਇਹ ਕੰਮ ਕਰ ਲੈਂਦੇ ਹਨ ਜਿਹਦੀ ਆਪਾਂ ਗੱਲ ਕਰਨੀ ਹੈ, ਤੇ ਮੋਦੀ 2 ਮਹੀਨੇ ਦੇ ਅੰਦਰ ਅੰਦਰ ਜਿਹੜਾ ਹੈ ਗੋਡੇ ਟੇਕ ਕੇ ਕਿਸਾਨਾਂ ਦੀਆਂ ਸਾਰੀਆਂ ਦੀਆਂ ਸਾਰੀਆਂ ਮੰਗਾਂ ਮੰਨ ਲਵੇਗਾ। ਇਹਦੇ ਬਾਰੇ ਵੀ ਗੱਲ ਕਰਾਂਗੇ। ਇਸ ਤੋਂ ਪਹਿਲੇ ਮੈਂ ਬੇਨਤੀ ਕਰਾਂ ਕਿ ਜਿਹੜੇ ਚੈਨਲ ਦੇ ਨਾਲ ਨਵੇਂ ਜੁੜੇ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਦਬਾ ਲੈਣਾ, ਪ੍ਰੈਸ ਆਲ ਕਰ ਲੈਣਾ, ਤਾਂ ਕਿ ਜਦੋਂ ਵੀ ਵੀਡੀਓ ਪਾਉਂਦੇ ਹਾਂ ਉਹ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ, ਤੇ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਿਆ ਕਰੋ ਜੀ। KisanAndolan ਦੁਬਾਰਾ ਕਿਸਾਨਾਂ ਨੂੰ ਕਰਨਾ ਪਿਆ ਆਪਣੀਆਂ ਹੱਕੀ ਮੰਗਾਂ ਪੂਰੀਆਂ ਕਰਵਾਉਣ ਵਾਸਤੇ, ਜਿਹੜੀਆਂ ਕਿ ਮੋਦੀ ਨੇ 2 ਸਾਲ ਪਹਿਲਾਂ ਮੰਨ ਲਈਆਂ ਸੀ। ਉਹ ਵੀ ਉਸ ਦਿਨ ਮੰਨੀਆਂ ਸੀ ਜਿਸ ਦਿਨ ਗੁਰੂ ਨਾਨਕ ਪਾਤਸ਼ਾਹ ਦਾ ਪ੍ਰਕਾਸ਼ ਪੁਰਬ ਸੀ। ਦੁਨੀਆ ਦਾ ਇਹ ਬੰਦਾ ਸਭ ਤੋਂ ਝੂਠਾ ਹੈ, ਜਿਸ ਨੇ ਕਿ ਗੁਰੂ ਨਾਨਕ ਪਾਤਸ਼ਾਹ ਦੇ ਪ੍ਰਕਾਸ਼ ਪੁਰਬ ਵਾਲੇ ਦਿਨ ਮੰਗਾਂ ਨੂੰ ਮੰਨਿਆ, ਉਸ ਦੇ ਬਾਵਜੂਦ ਹੁਣ ਤੱਕ ਉਹਨਾਂ ਨੂੰ ਪੂਰਾ ਨਹੀਂ ਕੀਤਾ ਹੈ। ਜਿਹੜੇ ਤਿੰਨੇ ਖੇਤੀ ਕਾਨੂੰਨ ਹੈ, ਉਹ ਵੀ ਇਹਨਾਂ ਨੇ ਸਸਪੈਂਡ ਕੀਤੇ ਸੀ, ਕੈਂਸਲ ਨਹੀਂ ਕੀਤੇ। ਇਹਨਾਂ ਲੋਕਾਂ ਦਾ ਕੋਈ ਭਰੋਸਾ ਨਹੀਂ ਹੈ ਕਿ ਕਦੋਂ ਦੁਬਾਰਾ ਉਹਨਾਂ ਨੂੰ ਫਿਰ ਲਾਗੂ ਕਰ ਦੇਣ, ਕਿਉਂਕਿ ਝੂਠ ਬੋਲਣਾ ਇਹਨਾਂ ਦਾ ਇਤਿਹਾਸ ਹੈ। ਮੈਂ ਪਿਛਲੇ ਇੱਕ ਵੀਡੀਓ ਦੇ ਵਿੱਚ ਕਿਹਾ ਸੀ ਕਿ ਇਹ ਲੋਕ ਉਹ ਹਨ ਜਿਹੜੇ ਗਊਆਂ ਦੀਆਂ ਕਸਮਾਂ ਖਾ ਕੇ ਮੁੱਕਰਨ ਵਾਲੇ ਹਨ। ਇਸ ਕਰਕੇ ਇਹਨਾਂ ਲੋਕਾਂ ਦਾ ਵਿਸ਼ਵਾਸ ਨਹੀਂ ਕਰਨਾ ਚਾਹੀਦਾ, ਕਿਉਂਕਿ ਇਤਿਹਾਸ ਇਸ ਗੱਲ ਦਾ ਗਵਾਹ ਹੈ। ਕਿਸਾਨ ਪਿਛਲੇ 2 ਸਾਲਾਂ ਤੋਂ ਇਹਨਾਂ ਨੂੰ ਬੇਨਤੀਆਂ ਕਰ ਰਹੇ ਸੀ ਵੀ ਸਾਡੀਆਂ ਤੁਸੀਂ ਮੰਗਾਂ ਪੂਰੀਆਂ ਕਰ ਦਿਓ ਜਿਹੜੀਆਂ ਤੁਸੀਂ ਮੰਨੀਆਂ ਸੀ, ਪਰ ਇਹਨਾਂ ਢੀਠਾਂ ਦੇ ਕੰਨਾਂ ਤੇ ਜੂੰ ਤੱਕ ਨਹੀਂ ਰੇਂਗੀ। ਇਸ ਲਈ ਕਿਸਾਨਾਂ ਨੂੰ ਦੁਬਾਰਾ ਸੜਕਾਂ ਦੇ ਉੱਤੇ ਆਉਣਾ ਪਿਆ। ਨਹੀਂ ਤੇ ਕਿਸ ਦਾ ਦਿਲ ਕਰਦਾ ਹੈ ਆਪਣੇ ਪਰਿਵਾਰਾਂ ਨੂੰ ਛੱਡ ਕੇ ਆਉਣ ਨੂੰ, ਆਪਣੇ ਕੰਮਾਂ ਕਾਰਾਂ ਨੂੰ ਛੱਡ ਕੇ ਆਉਣ ਨੂੰ, ਆਪਣੇ ਮਾਲ ਡੰਗਰ ਨੂੰ ਛੱਡ ਕੇ ਆਉਣ ਨੂੰ ਔਰ ਆ ਕੇ ਸੜਕਾਂ ਦੇ ਉੱਤੇ ਬੈਠਣ ਨੂੰ, ਇਹੋ ਜਿਹੇ ਓਡ ਵੈਦਰ ਦੇ ਵਿੱਚ ਜਿੱਥੇ ਠੰਡ ਦਾ ਮੌਸਮ ਹੈ, ਵਿੱਚ ਵਿੱਚ ਬਾਰਿਸ਼ ਵੀ ਹੋ ਰਹੀ ਹੈ, ਸੜਕਾਂ ਦੇ ਉੱਤੇ ਆ ਕੇ ਉਹਨਾਂ ਨੂੰ ਰਹਿਣਾ ਪੈ ਰਿਹਾ ਹੈ, ਬਹੁਤ ਸਾਰੀਆਂ ਤਕਲੀਫਾਂ ਆਉਂਦੀਆਂ ਹਨ। ਜੇ ਉਹ ਦਿੱਲੀ ਜਾ ਕੇ, ਆਪਣੀ ਰਾਜਧਾਨੀ ਹੈ, ਜਦੋਂ ਕਿ ਸਾਰਿਆਂ ਦੀ ਜਿਹੜੀ ਹੈ ਦਿੱਲੀ ਰਾਜਧਾਨੀ ਹੈ, ਉੱਥੇ ਜਾ ਕੇ ਗੱਲ ਕਰਨਾ ਚਾਹੁੰਦੇ ਹਨ, ਤਾਂ ਉਹਨਾਂ ਨੂੰ ਕਿਉਂ ਰੋਕਿਆ ਜਾ ਰਿਹਾ ਹੈ? ਕਿਉਂ ਇਸ ਤਰੀਕੇ ਦੀ ਜਿਹੜੀ ਹੈ 8-8 ਲੇਅਰ ਦੀ ਬੈਰੀਕੇਡਿੰਗ ਕੀਤੀ ਜਾ ਰਹੀ ਹੈ? ਕਿਉਂ ਉਹਨਾਂ ਦੇ ਉੱਤੇ ਹੰਝੂ ਗੈਸ ਦੇ ਜਿਹੜੇ ਹੈ ਗੋਲੇ ਵਰ੍ਹਾਏ ਜਾ ਰਹੇ ਹਨ? ਕੈਮੀਕਲ ਮਿਲਾ ਕੇ ਜਿਹੜੇ ਪਾਣੀ ਦੀਆਂ ਬੁਛਾਰਾਂ ਮਾਰੀਆਂ ਜਾ ਰਹੀਆਂ, ਸਿੱਧੀਆਂ ਜਿਹੜੀਆਂ ਹੈ ਉਹਨਾਂ ਦੇ ਉੱਤੇ ਗੋਲੀਆਂ ਮਾਰੀਆਂ ਜਾ ਰਹੀਆਂ ਹਨ।
12 ਬੋਰ ਦੀਆਂ ਗੋਲੀਆਂ ਵੀ ਚਲਾਈਆਂ ਗਈਆਂ ਹਨ, ਜਿਹਦੇ ਨਾਲ ਅੱਜ ਇੱਕ ਨੌਜਵਾਨ ਕਿਸਾਨ ਸ਼ੁਭਕਰਨ ਸਿੰਘ ਦੀ ਜਿਹੜੀ ਹੈ ਉਹ ਮੌਤ ਹੋ ਗਈ। ਦੋ ਭੈਣਾਂ ਦਾ ਇਕੱਲਾ ਭਰਾ ਸੀ, ਬਠਿੰਡੇ ਤੋਂ ਸੀ, 20 ਸਾਲ ਦੀ ਅਜੇ ਤੱਕ ਉਹਦੀ ਉਮਰ ਸੀ। ਤੇ ਇਹਦੇ ਵਾਸਤੇ ਸਿੱਧੇ ਤੌਰ ਤੇ ਜਿਹੜਾ ਮੋਦੀ ਇਹ ਜ਼ਿੰਮੇਵਾਰ ਹੈ। ਔਰ ਪੁਲਿਸ ਦੀ ਯੂਨੀਫਾਰਮ ਪਾ ਕੇ ਆਰਐਸਐਸ ਵਾਲੇ ਕਿਸਾਨਾਂ ਦੇ ਉੱਤੇ ਲਾਠੀਆਂ ਵਰ੍ਹਾ ਰਹੇ ਹਨ, ਕਿਸਾਨਾਂ ਦੇ ਟਰੈਕਟਰ ਟਰਾਲੀਆਂ ਜਿਹੜੇ ਹੈ ਉਹ ਤੋੜੇ ਜਾ ਰਹੇ ਹਨ। ਮੋਦੀ ਜਿਹੜਾ ਹੈ ਹਿਟਲਰ, ਮੁਗਲਾਂ ਤੇ ਅੰਗਰੇਜ਼ਾਂ ਤੋਂ ਵੀ ਵੱਧ ਪੰਜਾਬੀਆਂ ਦੇ ਉੱਤੇ ਜ਼ੁਲਮ ਕਰ ਰਿਹਾ ਹੈ। ਜਿਹੜੇ ਲੋਕਾਂ ਦੇ ਜਿਹੜੇ ਅਧਿਕਾਰ ਹੈ, ਉਹਨਾਂ ਦਾ ਹਨਨ ਜਿਹੜਾ ਹੈ ਸਰਕਾਰ ਦੇ ਵੱਲੋਂ ਕੀਤਾ ਜਾ ਰਿਹਾ ਹੈ। ਬੜੀ ਸ਼ਰਮ ਆਉਂਦੀ ਹੈ ਕਿ ਅਸੀਂ ਕਿਸੇ ਲੋਕਤੰਤਰਕ ਦੇਸ਼ ਦੇ ਵਿੱਚ ਰਹਿ ਰਹੇ ਹਾਂ, ਜਿੱਥੇ ਕਿ ਸਰਕਾਰਾਂ ਆਪ ਸੰਵਿਧਾਨ ਦੀਆਂ ਧੱਜੀਆਂ ਉਡਾ ਰਹੀਆਂ ਹਨ। ਮਨੁੱਖੀ ਅਧਿਕਾਰਾਂ ਦਾ ਜਿਹੜਾ ਹੈ ਆਪ ਸਰਕਾਰਾਂ ਹਨਨ ਕਰ ਰਹੀਆਂ ਹਨ। ਹੁਣ ਹਿਊਮਨ ਰਾਈਟਸ ਕਮਿਸ਼ਨ ਕਿੱਥੇ ਹਨ? ਯੂਐਨਓ ਕਿੱਥੇ ਹੈ? ਸੁਪਰੀਮ ਕੋਰਟ ਜਿਹੜੀ ਹੈ ਉਹ ਸੁਓ ਮੋਟੋ ਕਿਉਂ ਨਹੀਂ ਲੈਂਦੀ? ਨਹੀਂ ਤੇ ਮੰਗ ਕੀ ਹੈ? ਕੋਈ ਬਹੁਤ ਵੱਡੀ ਮੰਗ ਨਹੀਂ ਹੈ। ਐਮਐਸਪੀ, ਕਿਸਾਨ ਜਿਹੜੇ ਚਾਹੁੰਦੇ ਹਨ ਕਿ ਸਾਰੀਆਂ ਫਸਲਾਂ ਦੇ ਉੱਤੇ ਐਮਐਸਪੀ ਦੀ ਜਿਹੜੀ ਹੈ ਉਹ ਗਰੰਟੀ ਦਿੱਤੀ ਜਾਵੇ, ਭਾਵ ਕਿ ਜਿਹੜੀ minimum support price, maximum support price ਨਹੀਂ ਮੰਗ ਰਹੇ, ਮਿਨੀਮਮ ਸਪੋਰਟ ਪ੍ਰਾਈਸ ਮੰਗ ਰਹੇ ਹਨ। ਭਾਵ ਕਿ ਜੋ ਉਹਨਾਂ ਦੀ ਲਾਗਤ ਆਉਂਦੀ ਹੈ ਉਸ ਤੋਂ 50% ਜਿਹੜਾ ਹੈ ਹੋਰ ਉਹਨਾਂ ਨੂੰ ਦੇ ਦਿਓ। ਇੰਨੀ ਕੁ ਸਾਰੀ ਜਿਹੜੀ ਉਹਨਾਂ ਦੀ ਮੰਗ ਹੈ। ਮੰਨ ਲਓ 1 ਕਿਲੋ ਆਲੂ ਜਿਹੜਾ ਹੈ ਉਗਾਉਣ ਵਾਸਤੇ ਉਹਨਾਂ ਦਾ 2 ਰੁਪਏ ਦੀ ਲਾਗਤ ਆਉਂਦੀ ਹੈ ਤੇ ਉਹ ਕਹਿੰਦੇ 50 ਪੈਸੇ ਨਾਲ ਹੋਰ ਦੇ ਦਿਓ, ਯਾਨੀ ਕਿ 2.5 ਰੁਪਏ ਦੇ ਦਿਓ। ਇਹੀ ਤੇ ਮੰਗ ਹੈ। ਕਾਰਪੋਰੇਟ ਘਰਾਣਿਆਂ ਦੇ ਤੇ ਕਰੋੜਾਂ ਰੁਪਏ ਜਿਹੜੇ ਹੈ ਇਹਨਾਂ ਨੇ ਮਾਫ ਕਰ ਦਿੱਤੇ। ਕਾਰਪੋਰੇਟ ਘਰਾਣੇ ਜਿਹੜੇ ਮੋਦੀ ਦੇ ਦੋਸਤ ਹੈ, ਉਹ ਕਰੋੜਾਂ ਰੁਪਇਆ, 10 ਲੱਖ ਕਰੋੜ ਰੁਪਇਆ ਲੈ ਕੇ ਜਿਹੜਾ ਹੈ ਬਾਹਰਲੇ ਦੇਸ਼ਾਂ ਨੂੰ ਭੱਜ ਗਏ। 25 ਬੰਦੇ, ਜਿਨ੍ਹਾਂ ਦੇ ਵਿੱਚ ਵਿਜੇ ਮਾਲਿਆ ਹੀ ਜਿਹੜਾ ਗੁਜਰਾਤ ਤੋਂ ਨਹੀਂ ਹੈ, ਬਾਕੀ ਸਾਰੇ ਦੇ ਸਾਰੇ ਮੋਦੀ ਦੇ ਮਿੱਤਰ ਗੁਜਰਾਤੀ, ਉਹ ਬਾਹਰਲੇ ਦੇਸ਼ਾਂ ਦੇ ਵਿੱਚ ਜਾ ਕੇ ਐਸ਼ ਲੈ ਰਹੇ ਹਨ। ਦੇਸ਼ ਦੇ ਜਿੰਨੇ ਸੰਸਾਧਨ ਹੈ ਉਹ ਕੌਡੀ ਕੌਡੀ ਦੇ ਉੱਤੇ ਜਿਹੜਾ ਹੈ ਉਹ ਦੇਸ਼ ਦੇ ਜਿਹੜੇ ਕਾਰਪੋਰੇਟ ਘਰਾਣੇ ਹੈ ਦੋ, ਅਡਾਨੀ ਤੇ ਅੰਬਾਨੀ, ਉਹਨਾਂ ਨੂੰ ਲੁਟਾਏ ਜਾ ਰਹੇ ਹਨ ਤੇ ਕਿਸਾਨਾਂ ਦੀਆਂ ਜਿਹੜੀਆਂ ਮਾਮੂਲੀ ਜਿਹੀਆਂ ਮੰਗਾਂ ਇਹ ਲੋਕ ਨਹੀਂ ਮੰਨਦੇ ਹਨ। ਹੁਣ ਕਿਸਾਨਾਂ ਨੂੰ ਚਾਹੀਦਾ ਕੀ ਹੈ? ਕਿਸਾਨਾਂ ਨੂੰ ਆਪਣੀ ਸਟ੍ਰੈਟਜੀ ਚੇਂਜ ਕਰਨੀ ਚਾਹੀਦੀ ਹੈ ਕਿ ਤਾਂ ਕਿ ਹੋਰ ਕੈਜੁਅਲਟੀ ਜਿਹੜੀਆਂ ਨਹੀਂ ਹੋਣ, ਕਿਉਂਕਿ ਇਹਨਾਂ ਦੀ ਜਿਹੜੀ ਨੀਅਤ ਜਿਹੜੀ ਹੈ ਉਹ ਸਾਫ਼ ਨਹੀਂ ਹੈ ਸਰਕਾਰਾਂ ਦੀ। ਮੋਦੀ ਦੀ ਤਾਂ ਬਿਲਕੁਲ ਸਾਫ਼ ਨਹੀਂ ਹੈ। ਬੀਜੇਪੀ ਆਰਐਸਐਸ ਦੀ ਜਿਹੜੀ, ਇਹ ਤੇ ਲੋਕ ਚਾਹੁੰਦੇ ਹਨ ਕਿ ਪੰਜਾਬ, ਪੰਜਾਬੀ ਤੇ ਪੰਜਾਬੀਅਤ ਨੂੰ ਖਤਮ ਕਰਨਾ ਹੈ, ਪੰਜਾਬ ਨੂੰ ਬਰਬਾਦ ਕਰਨਾ ਹੈ, ਪੰਜਾਬ ਦੇ ਨੌਜਵਾਨੀ, ਪੰਜਾਬ ਦੀ ਕਿਸਾਨੀ, ਪੰਜਾਬ ਦੇ ਮਜ਼ਦੂਰ, ਇਹਨਾਂ ਨੂੰ ਬਿਲਕੁਲ ਜਿਹੜਾ ਹੈ ਅਸੀਂ ਛੱਡਣਾ ਹੀ ਨਹੀਂ ਹੈ।
ਇਹ ਲੋਕ ਪੰਜਾਬ ਦੇ ਨੰਬਰ 1 ਜਿਹੜਾ ਇਹ ਲੋਕ ਦੁਸ਼ਮਣ ਹਨ। ਹੁਣ ਇਹਨਾਂ ਨੂੰ ਚਾਹੀਦਾ ਕੀ ਹੈ? ਇਹਨਾਂ ਨੇ ਤੇ ਬਾਰਡਰ ਬਣਾ ਦਿੱਤੇ। ਹੁਣ ਕਿਸਾਨਾਂ ਨੂੰ ਜਿਹੜਾ ਹੈ ਜਿੰਨੀਆਂ ਵੀ ਮਾਲ ਗੱਡੀਆਂ ਆਉਂਦੀਆਂ ਹਨ ਇੱਧਰਲੇ ਪਾਸੇ ਨੂੰ, ਸਾਰੀਆਂ ਦੀਆਂ ਸਾਰੀਆਂ ਰੋਕ ਦੇਣੀਆਂ ਚਾਹੀਦੀਆਂ ਹੈ। ਜੰਮੂ ਐਂਡ ਕਸ਼ਮੀਰ ਦੇ ਵਿੱਚ ਚੱਪੇ ਚੱਪੇ ਦੇ ਉੱਤੇ ਫੌਜ ਲੱਗੀ ਹੋਈ ਹੈ, ਪੈਰਾਮਿਲਟਰੀ ਫੋਰਸਜ਼ ਲੱਗੀਆਂ ਹੈ, BSF ਹੈ, CRPF ਹੈ, ਪੰਜਾਬ ਦੇ ਵਿੱਚ ਬਹੁਤ ਲੱਗੀ ਹੋਈ ਹੈ, ਫਿਰ ਹਿਮਾਚਲ ਪ੍ਰਦੇਸ਼ ਦੇ ਵਿੱਚ ਬਹੁਤ ਲੱਗੀ ਹੋਈ ਹੈ। ਇਹ ਤਿੰਨਾਂ ਦਾ ਜਿਹੜਾ ਕਨੈਕਸ਼ਨ ਹੈ ਕੱਟ ਦੇਣਾ ਚਾਹੀਦਾ ਹੈ। ਔਰ ਫੌਜ ਜਿਹੜੀ ਹੈ 2 ਮਹੀਨੇ ਤੋਂ ਜ਼ਿਆਦਾ ਇਹਨਾਂ ਦੇ ਕੋਲ ਜੋ ਲੋੜੀਂਦਾ ਸਮਾਨ ਹੁੰਦਾ, ਗੋਲਾ ਬਰੂਦ ਹੋਇਆ, ਕੱਪੜਾ ਹੋਇਆ ਜਾਂ ਰਾਸ਼ਨ ਹੋਇਆ, ਹੋਰ ਵੀ ਬਹੁਤ ਸਾਰੀਆਂ ਗੱਡੀਆਂ ਨੂੰ ਚਲਾਉਣ ਵਾਸਤੇ ਬਹੁਤ ਸਾਰਾ ਸਮਾਨ ਚਾਹੀਦਾ ਹੁੰਦਾ ਹੈ, ਜਿਹੜਾ ਕਿ ਲੋਕਲ ਰਿਸੋਰਸਜ ਦੇ ਨਾਲ ਪੂਰਾ ਨਹੀਂ ਕੀਤਾ ਜਾ ਸਕਦਾ। ਜ਼ਿਆਦਾ ਤੋਂ ਜ਼ਿਆਦਾ ਸਿਰਫ ਜਿਹੜਾ ਹੈ 2 ਮਹੀਨੇ ਸਰਵਾਈਵ ਕਰ ਸਕਦੀਆਂ ਹਨ ਪੈਰਾਮਿਲਟਰੀ ਫੋਰਸਜ ਤੇ ਫੌਜ, ਅਗਰ ਮਾਲ ਗੱਡੀਆਂ ਨੂੰ ਰੋਕ ਦਿੱਤਾ ਜਾਵੇ, ਕਿਉਂਕਿ ਜ਼ਿਆਦਾ ਤੋਂ ਜ਼ਿਆਦਾ ਜਿਹੜੀ ਢੋਆ ਢੁਆਈ ਹੈ ਉਹ ਮਾਲ ਗੱਡੀਆਂ ਤੇ ਹੁੰਦੀ ਹੈ, ਟਰੱਕਾਂ ਦੇ ਉੱਤੇ ਬਹੁਤਾ ਸਮਾਨ ਜਿਹੜਾ ਉਹ ਨਹੀਂ ਆ ਸਕਦਾ। ਜੇ 2 ਮਹੀਨੇ ਰੋਕ ਦਿੰਦੇ ਹਨ ਸਾਰੀ ਸਪਲਾਈ, ਮਾਲ ਗੱਡੀਆਂ ਨੂੰ ਰੋਕ ਦਿੰਦੇ ਹਨ, ਤੇ ਮੋਦੀ ਜਿਹੜਾ ਹੈ 2 ਮਹੀਨੇ ਦੇ ਅੰਦਰ ਅੰਦਰ ਗੋਡੇ ਟੇਕ ਦੇਗਾ। ਪਰ ਕਿਉਂਕਿ ਪੰਜਾਬ ਸਰਕਾਰ ਜਿਹੜੀ ਹੈ ਉਹ ਸੈਂਟਰ ਦੇ ਨਾਲ ਰਲੀ ਹੋਈ ਹੈ, ਭਗਵੰਤ ਮਾਨ ਜਿਹੜਾ ਹੈ ਦੋਗਲੀ ਨੀਤੀ ਅਪਣਾ ਰਿਹਾ ਹੈ। ਪਹਿਲਾਂ ਵੀ ਜਿਹੜਾ ਹੈ ਉਹ ਕੈਪਟਨ ਨੇ ਦਿੱਲੀ ਵਾਲੇ ਪਾਸੇ ਨੂੰ ਕਿਸਾਨਾਂ ਨੂੰ ਤੋਰ ਦਿੱਤਾ, ਤੇ ਹੁਣ ਵੀ ਜਿਹੜਾ ਭਗਵੰਤ ਮਾਨ ਕਿਸਾਨਾਂ ਨੂੰ ਦਿੱਲੀ ਵਾਲੇ ਪਾਸੇ ਨੂੰ ਜਿਹੜਾ ਹੈ ਤੋਰਨਾ ਚਾਹੁੰਦਾ ਹੈ। ਇਹ ਅਗਰ ਕਹਿੰਦੇ ਹਨ ਨਾ ਕਿ ਸਪਲਾਈ ਜਿਹੜੀ ਹੈ ਪੰਜਾਬ ਦੇ ਵਿੱਚ ਬਿਜਲੀ ਠੱਪ ਹੋ ਜੂ, ਜੇ ਠੱਪ ਹੋ ਜੂ, ਇਹ ਸਾਰੇ ਦੇ ਸਾਰੇ ਇੱਕ ਬਹਾਨੇ ਹੁੰਦੇ ਆ, ਇਹ ਸੈਂਟਰ ਦੇ ਨਾਲ ਮਿਲੇ ਹੋਏ ਹੁੰਦੇ ਹਨ। ਇਸ ਕਰਕੇ ਅਗਰ ਇਹ 2 ਮਹੀਨੇ ਇਹ ਕੰਮ ਕਰ ਲੈਂਦੇ ਹਨ ਤੇ ਤੁਹਾਡੀਆਂ ਸਾਰੀਆਂ ਦੀਆਂ ਸਾਰੀਆਂ ਮੰਗਾਂ ਉਹ ਮੰਨ ਲਈਆਂ ਜਾਣਗੀਆਂ। ਕਿਸਾਨਾਂ ਨੂੰ, ਜਿਹੜੇ ਦੁਕਾਨਦਾਰ ਹੈ, ਇਹਨਾਂ ਨੂੰ ਵੀ ਥੋੜ੍ਹਾ ਜਿਹੜਾ ਹੈ ਸੰਯਮ ਵਰਤਣਾ ਚਾਹੀਦਾ ਹੈ। 2 ਕੁ ਮਹੀਨੇ ਜੇ ਸਮਾਨ ਇਹਨਾਂ ਦਾ ਨਹੀਂ ਵੀ ਆਉਂਦਾ, ਤੇ ਜੇ ਇਹਨਾਂ ਨੂੰ ਇਹ ਗੱਲ ਸਮਝ ਜਾਣੀ ਚਾਹੀਦੀ ਹੈ, ਜੇ ਕਿਸਾਨੀ ਨਹੀਂ ਹੈ ਨਾ, ਤੇ ਇਹਨਾਂ ਦੀ ਦੁਕਾਨਦਾਰੀ ਵੀ ਨਹੀਂ ਹੈ। ਫਿਰ ਕਾਰਪੋਰੇਟ ਜਿਹੜੇ ਹੈ ਉਹ ਵੀ ਪੰਜਾਬ ਵਿੱਚ ਸਰਵਾਈਵ ਨਹੀਂ ਕਰ ਸਕਦੇ। ਇਸ ਕਰਕੇ ਸਾਰਿਆਂ ਨੂੰ ਕਿਸਾਨਾਂ ਦਾ ਸਾਥ ਦੇਣਾ ਚਾਹੀਦਾ ਹੈ। ਜੇ ਤੁਹਾਡੀਆਂ ਆਪਣੀਆਂ ਵੀ ਦੁਕਾਨਦਾਰੀਆਂ ਤੁਸੀਂ ਬਚਾਉਣੀਆਂ ਹੈ ਤੇ ਕਿਸਾਨੀ ਨੂੰ ਬਚਾਉਣਾ ਬਹੁਤ ਹੀ ਜ਼ਰੂਰੀ ਹੈ। ਅੱਜ ਇਸ ਦੇਸ਼ ਦੇ ਵਿੱਚ ਕਿਸਾਨ ਤੇ ਜਵਾਨ ਦੋਨੋਂ ਹੀ ਖੁਸ਼ ਨਹੀਂ ਹਨ। ਜਿਸ ਦੇਸ਼ ਦੇ ਵਿੱਚ ਕਿਸਾਨ ਤੇ ਜਵਾਨ ਦੋਨੋਂ ਹੀ ਖੁਸ਼ ਨਹੀਂ ਹੈ, ਦੋਨੋਂ ਆਤਮ ਹੱਤਿਆਵਾਂ ਕਰ ਰਹੇ ਹਨ, ਉਹ ਦੇਸ਼ ਦਾ ਤੁਸੀਂ ਭਵਿੱਖ ਸਮਝ ਸਕਦੇ ਹੋ ਕਿ ਕੀ ਹੋਵੇਗਾ, ਕਿ ਭਾਰਤ ਇੱਕ ਦਿਨ ਦੁਬਾਰਾ ਗੁਲਾਮ ਹੋਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।